ਸਤਿਗੁਰ ਕੇ ਸਰੀਰ ਹੈ ਜੋ, ਸਭ ਥਾਨ ਸਮੇਂ ਸਭ ਨਾ ਦਰਸੈ। ਗ੍ਰੰਥ ਹਿਰਦਾ ਗੁਰ ਕੋ ਇਹੋ ਜਾਣੋ, ਉੱਤਮ ਹੈ ਸਭ ਕਾਲ ਰਹੇ। ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਦਾ ਹਿਰਦਾ ਜਾਣਨਾ, ਗੁਰੂ ਦਾ ਮਨ ਸਮਝਣਾ, ਇਹ ਉੱਤਮ ਨੇ, ਸਾਰੀ ਜਗ੍ਹਾ ਤੇ ਨੇ ਔਰ ਹਰ ਸਮੇਂ ਨੇ। ਸ਼ਬਦ ਹਰ ਜਗ੍ਹਾ ਹੈ। ਕਿਧਰੇ ਵੀ ਬੈਠ ਕੇ, ਸਮੁੰਦਰ ਦੇ ਕੰਢੇ, ਕਾਰ ਦੇ ਵਿੱਚ, ਉਜਾੜ ਦੇ ਵਿੱਚ, ਕਿਧਰੇ ਵੀ ਬੈਠੇ ਹੋ, ਜ਼ਬਾਨ ਵਾਹਿਗੁਰੂ ਵਾਹਿਗੁਰੂ ਜਪ ਰਹੀ ਹੈ, ਗੁਰੂ ਮੇਰੇ ਸੰਗ ਸਦਾ ਹੈ ਨਾਲ। ਔਰ ਮੈਂ ਅਕਸਰ ਅਰਜ਼ ਕਰਦਾ ਹੁੰਦਾ, ਜੋ ਸਦਾ ਸੰਗ ਨਹੀਂ ਉਹ ਪ੍ਰਭੂ ਨਹੀਂ ਹੈ, ਜੋ ਸਦਾ ਸੰਗ ਨਹੀਂ ਉਹ ਗੁਰੂ ਵੀ ਨਹੀਂ ਹੈ। ਗ੍ਰੰਥ ਹਿਰਦਾ ਗੁਰ ਕੋ ਇਹੋ ਜਾਣੋ, ਉੱਤਮ ਹੈ ਸਭ ਕਾਲ ਰਹੇ।